ਫਗਵਾੜਾ 'ਚ ਬੇਖੌਫ ਚੋਰਾਂ ਨੇ ਸਰਕਾਰੀ ਦਫ਼ਤਰ ਵੀ ਨਹੀਂ ਬਖਸ਼ੇ। ਫਗਵਾੜਾ ਦੇ ਕੋਰਟ ਕੰਪਲੈਕਸ 'ਚ ਬਣੇ ਸੁਵਿਧਾ ਕੇਂਦਰ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ। ਸੁਵਿਧਾ ਕੇਂਦਰ ਅੰਦਰੋਂ ਬੈਟਰੀਆਂ, DVR ਤੇ ਹੋਰ ਸਮਾਨ ਲੈ ਕੇ ਚੋਰ ਹੋਏ ਫਰਾਰ। ਇਸ ਮੌਕੇ ਚੋਰੀ ਦੀ ਸੂਚਨਾ ਮਿਲਣ ਤੋਂ ਬਾਅਦ ਫਗਵਾੜਾ ਪੁਲਿਸ ਵੱਲੋਂ ਉੱਥੇ ਪਹੁੰਚ ਕੇ ਮੌਕੇ ਦਾ ਜਾਇਜ਼ਾ ਲਿਆ ਗਿਆ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki ਰਾਹੇਂ ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਜਿਹੜਾ ਜੀ ਅੱਜ ਸੁਵਿਧਾ ਕੇਂਦਰ 'ਚ ਹੋਈ ਹੈ ਜੀ?
ਜੀ, ਸਵੇਰੇ ਇੰਚਾਰਜ ਨੇ ਸੇਵਾ ਕੇਂਦਰ ਤੇ ਇਹਨਾਂ ਨੂੰ ਧਿਆਨ 'ਚ ਲੈ ਕੇ ਆਂਦਾ ਕਿ ਕੱਲ੍ਹ ਰਾਤ ਨੂੰ ਇੱਥੇ ਮੇਜਰ ਥੈਫਟ ਹੋਈ ਹੈ। DVRs ਤੇ ਬੈਟਰੀ ਬੈਕਅਪਸ ਇੱਥੇ ਕੋਈ ਚੋਰੀ ਕਰਕੇ ਲੈ ਗਏ ਨੇ। CCTV footage possible ਹੈ ਸਾਨੂੰ ਥੋੜ੍ਹੀ ਜਿਹੀ ਮਿਲ ਜਾਏ, ਕਿਉਂਕਿ ਇੱਕ ਪਵਨ ਨੈਟਵਰਕ ਤੋਂ ਮੈਨੂੰ ਦੱਸਿਆ ਗਿਆ ਕਿ ਉੱਥੇ ਇੱਕ ਮੇਜਰ ਕੈਮਰਾ ਲੱਗਾ ਹੋਇਆ ਹੈ। ਹੋ ਸਕਦਾ ਉਹਦੇ 'ਚ ਬੈਕਅਪ ਹੋ ਸਕਦਾ, ਟੀਮ ਆ ਰਹੀ ਹੈ, ਉਹ ਚੈੱਕ ਕਰ ਲੈਣਗੇ। ਜੇ ਉਹ ਮਿਲਦਾ ਹੋਇਆ ਤਾਂ ਇਨ ਦਾ ਮੀਨ ਟਾਈਮ ਪੁਲਿਸ ਵੀ ਹੈ ਇੱਥੇ, FIR ਅਸੀਂ ਦਰਜ ਕਰਾ ਰਹੇ ਹਾਂ ਤੇ ਪਬਲਿਕ ਹਰਾਸ ਨਾ ਹੋਵੇ ਤੇ ਇਹਦੀ ਫੰਕਸ਼ਨਿੰਗ ਜਲਦੀ ਸ਼ੁਰੂ ਕਰਵਾ ਰਹੇ।
ਸਰ, ਕੋਈ ਸਿਕਿਉਰਿਟੀ ਗਾਰਡ ਨਹੀਂ ਹੈ ਸੁਵਿਧਾ ਕੇਂਦਰ 'ਚ, ਸੇਵਾ ਕੇਂਦਰ 'ਚ?
ਇਹਨਾਂ ਦੀ ਮੈਟਰ ਆਫ ਪਾਲਿਸੀ ਜੀ 9 ਤੋਂ 5 ਮੈਨੂੰ ਦੱਸਿਆ ਗਿਆ ਕਿ ਇਹਨਾਂ ਦੇ, ਕਿਉਂਕਿ ਆਊਟਸੋਰਸ ਨੇ ਸਾਰੇ, ਇੱਕ ਕੰਪਨੀ ਹਾਇਰ ਕਰਦੀ ਹੈ ਤੇ 9 to 5 ਹੈ ਉਹਦੀ ਡਿਊਟੀ। ਤੇ ਉਹ look into the matter ਜੀ, will let you know accordingly.
Sir, ਵੈਸੇ ਕਿੰਨੇ ਸਿਕਿਉਰਿਟੀ ਗਾਰਡ ਵੈਸੇ ਆਪਣੇ ਜਿੱਦਾਂ SDM office ਵਿੱਚ ਕੋਈ ਲੱਗੇ ਹੈਗੇ ਸਿਕਿਉਰਿਟੀ ਗਾਰਡ?
ਸਾਡਾ ਚੌਕੀਦਾਰ ਤਾਂ ਹੁੰਦਾ ਹੀ ਹੈ ਜੀ।
ਕਿੰਨੇ ਚੌਕੀਦਾਰ ਆ ਸਰ?
ਇੱਕੋ ਚੌਕੀਦਾਰ ਹੁੰਦਾ ਜੀ।
ਇੱਕ ਹੀ ਹੁੰਦਾ। ਠੀਕ ਹੈ ਜੀ। ਤੇ ਜਿੱਦਾਂ ਸਰ ਇੱਥੇ ਹੋਇਆ ਜੀ, ਕੱਲ੍ਹ ਨੂੰ ਕੋਈ ਵੱਡਾ ਵੀ ਕੋਈ ਹਾਦਸਾ ਹੋ ਸਕਦਾ, ਇਹ ਤਾਂ ਚਲੋ।
ਉਹ ਆਪਾਂ ਹੁਣ ਡੀ ਸਾਹਿਬ ਨਾਲ ਟੇਕ ਅਪ ਕਰਕੇ, ਉਹ SSP ਸਾਹਿਬ ਨਾਲ ਇਹਨੂੰ ਕਰਕੇ ਕੋਈ ਆਪਾਂ ਇਹਦੀ ਪਰਮਾਨੈਂਟ ਸਿਕਿਉਰਿਟੀ ਦਾ ਇੰਤਜ਼ਾਮ ਕਰਾਂਗੇ।
ਠੀਕ ਹੈ ਜੀ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਸੰਦੀਪ ਕੁਮਾਰ ਆ।
ਸੰਦੀਪ ਕੁਮਾਰ ਜੀ, ਤੁਸੀਂ ਐਜ਼ ਆ ਇੱਥੇ ਸੇਵਾ ਕੇਂਦਰ 'ਚ ਕੀ ਕਰਦੇ ਹੋ ਜੀ?
ਮੈਂ ਸਰ ਸੇਵਾ ਕੇਂਦਰ 'ਚ ਸੀਨੀਅਰ ਆਪਰੇਟਰ ਹਾਂ।
ਹਾਂਜੀ, ਕੀ ਮਾਮਲਾ ਹੋਇਆ ਸਰ?
ਤੇ ਮਾਮਲਾ ਕੱਲ੍ਹ ਸਰ ਅਸੀਂ ਜਿੰਦੇ ਲਾ ਕੇ ਚਲੇ ਗਏ ਆ ਤੇ ਸਵੇਰੇ ਆ ਕੇ ਜਦੋਂ ਦੇਖਿਆ ਅਸੀਂ, ਗਾਰਡ ਵੀ ਨਾਲ ਸੀਗਾ, ਤੇ ਆ ਕੇ ਦੇਖਿਆ ਕਿ ਉਹ ਲੌਕ ਖੋਲ੍ਹ ਕੇ ਅੰਦਰ ਵੜੇ ਆ, ਸਾਨੂੰ ਖਿਲਰਿਆ ਪਿਆ ਸਮਾਨ ਦਿਸਿਆ ਥੋੜ੍ਹਾ ਜਿਹਾ। ਲੌਕ ਖੁੱਲ੍ਹਿਆ ਸੀ, ਅਸੀਂ ਕਿਹਾ ਲੌਕ ਤਾਂ ਸਾਡੇ ਬੰਦ ਸੀਗੇ, ਤੇ ਫਿਰ ਲਾਈਟ ਜਗਾ ਕੇ ਦੇਖਿਆ, ਸਾਨੂੰ ਚੋਰੀ ਹੋਣ ਦੀ ਸ਼ੱਕ ਪਈ। ਅਸੀਂ ਫਿਰ ਦੇਖਿਆ ਕਿ ਹੋਇਆ ਕਿੱਦਾਂ। ਫਿਰ ਅਸੀਂ ਬਾਹਰ ਜਾ ਕੇ ਦੇਖਿਆ ਕਿ ਬਾਹਰਲਾ ਮੇਨ ਡੋਰ ਦਾ ਦਰਵਾਜ਼ਾ ਸਾਡਾ ਤੋੜਿਆ ਹੋਇਆ ਸੀਗਾ। ਉੱਥੋਂ ਆ ਕੇ ਉਹਨਾਂ ਨੇ ਸਾਡਾ ਜਿਹੜਾ ਕਾਊਂਟਰ ਨੰਬਰ 1 ਵਾ, ਉਹਦਾ ਸ਼ੀਸ਼ਾ ਲਾਹ ਤਾ, ਤੋੜਿਆ ਨਹੀਂ, ਸ਼ੀਸ਼ਾ ਲਾਹ ਤਾ, ਉਹ ਵੀ ਨਾਲ ਹੀ ਲੈ ਗਏ। ਫਿਰ ਅੰਦਰ ਵੜੇ ਆ, ਫਿਰ UPS ਦੀਆਂ ਬੈਟਰੀਆਂ ਸੀਗੀਆਂ ਸਾਡੀਆਂ, ਉਹ ਚੁੱਕ ਕੇ ਲੈ ਗਏ ਆ। ਤੇ ਆਪਣੀ ਜੈਨਸੈਟ ਦੀ ਬੈਟਰੀ ਸੀਗੀ, ਉਹ ਵੀ ਅਸੀਂ ਅੰਦਰ ਰੱਖਦੇ ਹਾਂ, ਉਹ ਵੀ ਲੈ ਗਏ ਆ। ਸਾਡਾ DVR ਹੋ ਗਿਆ, ਸਵਿਚ ਹੋ ਗਏ, NVR ਹੋ ਗਏ, ਜਿੱਥੋਂ ਸਾਡਾ ਸਾਰਾ ਸਿਸਟਮ ਚੱਲਦਾ, ਉਹ ਵੀ ਨਾਲ ਲੈ ਗਏ ਆ।
ਤੇ ਕੁਝ ਕੈਸ਼ ਵਗੈਰਾ ਵੀ ਲੈ ਗਏ ਜੀ?
ਕੈਸ਼ ਸਰ ਅਸੀਂ ਨਾਲ ਰੱਖਦੇ ਨਹੀਂ ਹੈਗੇ, ਨਾਲ ਹੀ ਲੈ ਜਾਂਦੇ ਹਾਂ। ਤੇ ਹਾਂ, ਥੋੜ੍ਹਾ ਮੋਟਾ ਜੋ ਭਾਨ ਪਈ ਹੋਊਗੀ ਜਾਂ ਕੁਛ ਹੋਊਗਾ, ਉਹੀ ਲੈ ਕੇ ਗਏ ਹੋਣੇ, ਹੋਰ ਕੁਛ ਨਹੀਂ ਲੈ ਕੇ ਗਏ।
ਤੇ ਉਸ ਤੁਹਾਡੀਆਂ ਬੈਟਰੀਆਂ ਜਾਂ ਕੁਝ ਹੋਰ ਸਮਾਨ ਤੋਂ ਇਲਾਵਾ ਕੁਝ ਹੋਰ ਚੀਜ਼ ਕੋਈ ਜੀ?
ਕੈਸ਼ ਅਸੀਂ ਆਪਣੇ ਕੋਲ ਰੱਖਦੇ ਹਾਂ। ਹੋਰ ਨਹੀਂ, ਫਾਈਲ ਨੂੰ, ਕੋਈ ਵੀ ਫਾਈਲ ਨੂੰ ਨਹੀਂ ਛੇੜਿਆ, ਕੋਈ ਵੀ ਨਹੀਂ। ਡਰਾਅ ਸਾਰੇ ਫੋਲੇ ਉਹਨਾਂ ਨੇ, ਬਟ ਉਹਨਾਂ ਨੂੰ ਕੁਛ ਮਿਲਿਆ ਨਹੀਂ ਹੈਗਾ ਉਹਨਾਂ ਦੇ ਵਿੱਚ।
ਤੇ ਕੁਝ ਤੁਸੀਂ ਦੱਸਿਆ ਜੀ, ਕੋਈ ਪੁਲਿਸ ਵਗੈਰਾ ਦਾ ਵੀ ਦੱਸ ਰਹੇ ਸੀ ਜੀ ਕੁਝ?
ਹਾਂਜੀ, ਪੁਲਿਸ ਨੂੰ ਅਸੀਂ ਦਰਖਾਸਤ ਦੇ ਦਿੱਤੀ ਆ ਤੇ 9:30, 9:45 ਦੇ ਵਿੱਚ ਵਿੱਚ ਅਸੀਂ ਦਰਖਾਸਤ ਦੇ ਆਂਦੀ, ਬਟ ਹਜੇ ਤੱਕ ਕੋਈ ਆਇਆ ਨਹੀਂ ਹੈਗਾ ਮੌਕਾ ਦੇਖਣ, ਤੇ ਜਦੋਂ ਆਉਣਗੇ ਫਿਰ ਜੋ ਉਹਨਾਂ ਦੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਵੇਗੀ।
ਤੁਹਾਡੇ ਕਹਿਣ ਦੇ ਮੁਤਾਬਕ ਤੁਸੀਂ 9:30 ਵਜੇ ਦੀ ਦਰਖਾਸਤ ਦੇ ਕੇ ਆਏ, ਲੇਕਿਨ 11 ਵਜਣ ਤੱਕ ਵੀ ਕੋਈ ਪੁਲਿਸ ਵਾਲਾ ਮੁਲਾਜ਼ਮ ਨਹੀਂ ਪਹੁੰਚਾ।
ਨਹੀਂ ਸਰ, ਹਜੇ ਤੱਕ ਕੋਈ ਨਹੀਂ ਪਹੁੰਚਾ। ਅਸੀਂ ਆਪਣੇ ਵੱਲੋਂ ਦਰਖਾਸਤ ਦੇ ਦਿੱਤੀ ਆ ਤੇ ਇਨਫੋਰਮ ਕਰ ਦਿੱਤਾ ਐਸਡੀਐਮ ਸਾਹਿਬ ਨੂੰ ਵੀ, ਤਹਿਸੀਲਦਾਰ ਸਾਹਿਬ ਨੂੰ ਵੀ, ਤੇ ਉਹ ਜੋ ਬਣਦੀ ਕਾਰਵਾਈ ਹੋਊਗੀ ਫਿਰ ਉਹ ਕਰਨਗੇ।
ਲੱਗੇ ਸੇਵਾ ਕੇਂਦਰ 'ਚ ਇਹਨਾਂ ਨੇ ਦਰਖਾਸਤ ਦਿੱਤੀ ਵੀ ਜਦੋਂ ਸਵੇਰੇ ਅਸੀਂ ਆਣ ਕੇ ਦੇਖਿਆ ਦਫ਼ਤਰ ਦੇ ਟਾਈਮ ਤੇ ਇੱਥੇ ਚੋਰ ਬੈਟਰੀਆਂ ਚੋਰੀ ਕਰਕੇ ਹੋਰ ਵੀ ਸਮਾਨ ਲੈ ਗਏ, ਜਿਹਦੇ ਵਿੱਚ 16 UPS ਬੈਟਰੀਆਂ, ਜਨਰੇਟਰ ਦੀ ਬੈਟਰੀ ਇੱਕ, ਸਵਿੱਚ ਤਿੰਨ, DVR ਇੱਕ, NVR ਇੱਕ, ਇਹ ਚੋਰੀ ਹੋ ਗਈ ਅੰਦਰੋਂ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਤਾਂ ਹੁਣ ਇਹ ਇਹਨਾਂ ਦੇ ਮੁਤਾਬਕ ਦੱਸਣਗੇ ਸਾਰੇ ਵੀ ਇਹ ਕਿੰਨੇ ਕੁ ਦਾ ਸਮਾਨ ਹੈ ਜੀ।
ਕੀ ਕਾਰਵਾਈ ਕਰ ਰਹੇ ਹੋ?
ਕਾਰਵਾਈ ਸਰ, ਅਸੀਂ ਫਿੰਗਰਪ੍ਰਿੰਟ ਟੀਮ ਕਪੂਰਥਲੇ ਤੋਂ ਆ ਰਹੀ ਹੈ ਸਰ, ਉਹ ਸਾਰੇ ਆਪਣੀ ਫਿੰਗਰ ਲੈਣਗੇ ਸਾਰੇ ਥਾਂ ਤੋਂ। ਹੋਰ ਸਾਰਾ ਹੀ ਆਪਣੇ ਇਹ ਬੈਕਅਪ ਡਾਟਾ ਜਿਹੜਾ ਚੰਡੀਗੜ੍ਹ ਤੋਂ ਮੰਗਾ ਰਹੇ ਆ ਸਰ ਜੀ, ਉਹਨਾਂ ਦੀਆਂ ਤਸਵੀਰਾਂ ਵਿੱਚ ਆ ਜਾਂਦੀਆਂ ਸਰ, ਤੇ ਫਿਰ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ ਤੇ FIR lodge ਕਰ ਦੇਣ ਲੱਗੇ ਆ ਸਰ, ਸੰਦੀਪ ਸਿੰਘ ਦੇ ਬਿਆਨਾਂ ਤੇ।
Thank you.